ਦਵਾਈਆਂ ਦੇ ਵਿੱਚ ਕਿੰਨੀ ਸਾਡੇ ਨਾਲ ਲੁੱਟ ਹੋ ਰਹੀ ਹੈ, ਇਸ ਨੂੰ ਲੈ ਕੇ ਅਸੀਂ ਅੱਜ ਤੁਹਾਡੇ ਦੇ ਨਾਲ ਆਪਣਾ ਗੱਲਬਾਤ ਕਰਾਵਾਂਗੇ। ਜਿਹੜੇ ਵਿਅਕਤੀ ਦਵਾਈਆਂ ਦੇ ਇਸ ਲਾਈਨ ਦੇ ਵਿੱਚ ਪਏ ਹੋਏ ਨੇ, ਸਾਡੇ ਨਾਲ ਕੁਝ ਲੋਕ ਜਿਹੜੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ HS Ranu ਹੈ ਜੀ।
ਦਵਾਈਆਂ ਦੀ ਤੁਸੀਂ ਗੱਲ ਕੀਤੀ ਹੈ, ਦਵਾਈਆਂ ਦੀ ਤੁਸੀਂ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਤੁਹਾਡੀ ਇਹ ਦੱਸੋ ਵੀ ਤੁਹਾਡੀ ਆਪਣੀ ਯੂਨੀਅਨ ਕਿਹੜੀ ਹੈ?
ਸਾਡੀ PCMSRU ਹੈ ਜੀ, Punjab Chandigarh Medical Sales Representative Union, ਜਿਹੜੀ ਪੰਜਾਬ ਲੈਵਲ ਦੇ ਉੱਤੇ ਮਤਲਬ ਹੈਗੀ।
ਦਵਾਈਆਂ ਤੁਸੀਂ ਉਹ ਆਪਣਾ ਇੱਕ ਤੁਹਾਡੇ ਵੱਲੋਂ ਵੀ ਆਪਣਾ ਵੱਡੀ ਗੱਲ ਕੀਤੀ ਹੈ ਕਿ ਦਵਾਈਆਂ ਤੇ ਲੁੱਟ ਬਹੁਤ ਜ਼ਿਆਦਾ ਹੋ ਰਹੀ ਹੈ।
ਬਿਲਕੁਲ ਹੋ ਰਹੀ।
ਕਿਸ ਤਰ੍ਹਾਂ ਦੀ ਲੁੱਟ ਹੋ ਰਹੀ ਹੈ?
ਇਹ ਲੁੱਟ ਰੇਟ ਦੀ ਲੁੱਟ, ਹੋਰ ਕੋਈ ਨਹੀਂ। ਲੁੱਟ ਕਾਹਦੀ ਹੈ? ਪੈਸੇ ਦੀ ਲੁੱਟ। ਲੋਕਾਂ ਦੇ ਉੱਤੇ ਦਬਾਅ ਪਾਉਣਾ, ਲੋਕਾਂ ਨੂੰ ਜਿੱਦਾਂ ਲਿਖੀ ਜਾਂਦੀ ਹੈ ਵੀ ਪਾਰਟਿਕੂਲਰ ਸਾਲਟ ਇੱਕੋ ਹੀ ਲਿਖਿਆ ਜਾਣਾ ਔਰ ਇਹ ਕਹਿਣਾ ਆ ਕੇ ਕਿ ਇਹੋ ਹੀ ਦਵਾਈ ਦਿਖਾ ਕੇ ਜਾਣੀ ਹੈ, ਮਤਲਬ ਵੀ ਡਾਕਟਰ ਦਾ ਇਹ ਕਹਿਣਾ ਜਿਹੜਾ ਕਿ ਪ੍ਰਸਕ੍ਰਾਈਬ ਕਰਦਾ ਹੈ, ਤੇ ਇਹ ਕਹਿਣਾ ਕਿ ਦਿਖਾ ਕੇ, ਜਦ ਕਿ ਉਸੇ ਸਾਲਟ ਦੀ ਦਵਾਈ 90%, 70 ਤੋਂ 90% ਸਸਤੀ ਮਿਲਦੀ ਹੈ। ਮੇਰੀ ਆਪਣੀ ਜਿੰਦਾ ਮਿਸਾਲ ਹੈ ਕਿ ਮੈਂ ਦਵਾਈ ਖਾਨਾ, ਮਤਲਬ ਵੀ ਜਿਹੜੀ ਉਹ ਮੈਂ ਜੇ ਮਾਰਕੀਟ 'ਚੋਂ ਲੈਣਾ ਤਾਂ ਮੈਨੂੰ 87 ਰੁਪਏ ਦਾ ਪੱਤਾ ਮਿਲਦਾ ਹੈ। ਤੇ ਜੇ ਮੈਂ ਮਤਲਬ ਵੀ ਉਹ ਪਾਰਟਿਕੂਲਰ ਜਿਹੜੇ ਘੱਟ ਮਤਲਬ ਵੀ ਹੈਗੀਆਂ ਦੁਕਾਨਾਂ ਰੇਟਾਂ ਵਾਲੀਆਂ, ਉੱਥੋਂ ਮੈਨੂੰ 15 ਰੁਪਏ ਦਾ ਮਿਲਦਾ ਹੈ। ਇਹ ਲਾ ਲਓ, ਇੱਥੋਂ ਹਿਸਾਬ ਲਾ ਲਓ ਕਿ ਕਿੰਨੀ ਲੁੱਟ ਹੈ। ਆਮ ਲੋਕੀ ਅਵੇਅਰ ਨਹੀਂ। ਮੈਂ ਕੰਮ ਕਰਦਾ, ਮੈਨੂੰ ਪਤਾ ਹੈਗਾ ਮੈਡੀਸਨ ਬਾਰੇ। ਉਸੇ ਕਰਕੇ ਹੀ ਅਸੀਂ ਇਹ ਕਹਿੰਦੇ ਆ ਕਿ ਜਿਹੜੀ ਇਹ ਲੁੱਟ ਹੈਗੀ ਹੈ, ਇਹਦਾ ਸਰਕਾਰ ਨੂੰ ਵੀ ਪਤਾ ਹੈ, ਡਾਕੂਮੈਂਟਰੀ ਪ੍ਰੂਫ ਦਿੱਤੇ ਹੋਏ ਆ, ਪ੍ਰਾਈਸ ਲਿਸਟਾਂ। ਤੁਸੀਂ ਇੱਕ ਦੁਕਾਨ ਦਾ ਆਪਣਾ ਨਾਂ ਦੇ ਕੇ ਤੁਸੀਂ ਕੰਪਨੀ ਨੂੰ ਪਾਓ, 38 ਸੈਕਟਰ 'ਚ ਚੱਲ ਜਾਓ, ਮੁਹਾਲੀ ਬੱਦੀ ਚੱਲ ਜਾਓ, ਤੁਹਾਡੇ ਮਗਰ ਤੁਰੇ ਫਿਰਨਗੇ ਕਿ ਲਓ ਜੀ, ਕੀ ਰੇਟ ਰੱਖਣਾ ਹੈ, ਮੈਨੂੰ ਦੱਸੋ ਸਾਨੂੰ। ਉੱਤੇ ਕੋਈ ਕੰਟਰੋਲ ਨਹੀਂ। ਉਹ ਆਪਣੀ ਲੁੱਟ ਹੈ, ਕਿਉਂਕਿ ਉਹਦੇ ਵਿੱਚ ਬਹੁਤ ਸਾਰਿਆਂ ਦਾ ਹਿੱਸਾ ਹੈ, ਜਿਹਦੇ ਕਰਕੇ ਆਮ ਲੋਕਾਂ ਦੇ ਉੱਤੇ ਦਬਾਅ ਪੈਂਦਾ ਹੈ ਤੇ ਆਮ ਲੋਕ ਮਤਲਬ ਦਵਾਈ ਲੈ ਵੀ ਨਹੀਂ ਸਕਦੇ ਹੈਗੇ। ਇਹ ਸਭ ਤੋਂ ਵੱਡੀ ਲੁੱਟ ਹੈਗੀ ਹੈ। ਤੇ ਜਿਹਦੇ ਡਾਕੂਮੈਂਟਰੀ ਪ੍ਰੂਫ ਅਸੀਂ, ਮੈਂ ਪਹਿਲੇ ਦੱਸਿਆ ਸੀਗਾ ਕਿ ਜਦੋਂ ਪਾਸਵਾਨ ਸਾਹਿਬ ਕੈਮੀਕਲ ਮਿਨਿਸਟਰ ਸੀ, ਉਦੋਂ ਸਾਡੀ ਫੈਡਰੇਸ਼ਨ ਨੇ ਅਸੀਂ 294 ਦਵਾਈਆਂ ਦਾ, ਜਿਹੜੀਆਂ ਲੋਕਾਂ ਦੀ ਸਿਹਤ ਲਈ ਬਹੁਤ ਜ਼ਰੂਰੀ ਨੇ, ਨੈਸੈਸਿਟੀ ਹੈ ਜਿਹੜੀ, ਉਹਨਾਂ ਦਾ ਅਸੀਂ ਮਤਲਬ ਲਿਸਟ ਦਿੱਤੀ ਸੀ, ਨਾਲ ਡਾਕੂਮੈਂਟਰੀ ਪ੍ਰੂਫ ਦਿੱਤੇ ਸੀ। ਉਹਨਾਂ ਨੇ ਕਿਹਾ ਸੀਗਾ ਕਿ ਮੈਂ ਪਾਰਲੀਮੈਂਟ ਚੱਕਾਂਗਾ, ਪਰ ਪਤਾ ਨਹੀਂ ਕੀ ਹੋਇਆ, ਉਸ ਇੰਡਸਟਰੀ ਨਾਲ ਮਿਲ ਕੇ ਵੀ ਕੀ ਫਾਇਦਾ ਲਿਆ ਤੇ ਸਾਡਾ ਉਹ ਮੁੱਦਾ ਚੱਕਿਆ ਨਹੀਂ। ਉਹ ਅੱਜ ਤੱਕ ਮਤਲਬ ਪੈਂਡਿੰਗ ਪਿਆ, ਲੜਾਈ ਸਾਡੀ ਮਤਲਬ ਜਾਰੀ ਹੈਗੀ।
ਕਿਹੜੀਆਂ ਕਿਹੜੀਆਂ ਵੀ ਆਪਾਂ ਵੀ ਜਿਹੜੇ ਆਪਣੇ ਇੱਥੇ ਹੁਣ ਇੱਥੇ ਮਿਲਦੀਆਂ ਦਵਾਈਆਂ, ਕਿਹੜੀਆਂ ਕਿਹੜੀਆਂ ਦਵਾਈਆਂ ਤੁਸੀਂ ਮੇਨ 'ਚ ਲੈ ਕੇ ਆਉਂਦੇ ਹੋ?
99.9% ਹਰੇਕ ਦਵਾਈ ਹਜ਼ਾਰਾਂ ਦੀ ਤਦਾਦ ਚ ਮਤਲਬ ਹੈਗੀ ਹੈ। ਜਿੱਦਾਂ ਕਿ ਮਤਲਬ ਦੱਸਿਆ ਹੈ, ਜੇ ਉਹ ਪਾਰਟਿਕੂਲਰ ਕਹਿ ਦਿੰਦੇ ਆ ਵੀ ਆਹ ਦਵਾਈ ਪਹਿਲੇ ਚੱਲਦੀ ਸੀ, ਉਹਦਾ ਰੇਟ ਗਵਰਨਮੈਂਟ ਨੇ ਉਹਦੇ ਵਿੱਚ DPC ਚ ਲੈਂਦਾ, ਡਰੱਗ ਪ੍ਰਾਈਸ ਕੰਟਰੋਲ ਦੇ ਤਹਿਤ ਉਹਨੂੰ ਘਟਾਤਾ। ਕੰਪਨੀਆਂ ਕੀ ਕਰਦੀਆਂ, ਮਿਲ ਕੇ ਉਹ ਸਾਲਟ ਇੱਕ ਹੋਰ ਪਾ ਦਿੰਦੀ ਹੈ ਜਾਂ ਉਹਦੀ ਸਟਰੈਂਥ ਘਟਾ ਦਿੰਦੀ ਹੈ। ਜਿੱਦਾਂ ਪੈਰਾਸੀਟਾਮੋਲ ਹੈ, 125 ਮਤਲਬ MG ਜਿਹੜਾ ਸਿਰਪ ਆਉਂਦਾ ਸੀ, ਉਹਦੀ 20 ਰੁਪਏ ਮਤਲਬ ਰੇਟ ਸੀਗਾ, ਲੇਕਿਨ ਉਹ 125 ਚੋਂ ਘਟਾ ਕੇ 120 ਕਰਕੇ ਜਾਂ 130 ਕਰਕੇ, 122 ਕਰਕੇ, 126 ਕਰਕੇ ਉਹਦਾ ਰੇਟ ਜਿਹੜਾ ਹੈ ਉਹ 38 ਰੁਪਏ ਕਰ ਦਿੱਤਾ।
ਉਹਦਾ 45 ਰੁਪਏ ਕਰ ਦਿੱਤਾ। ਉਹ ਲੁੱਟ ਮਤਲਬ ਵੀ ਡਾਇਰੈਕਟ ਔਰ ਇਨਡਾਇਰੈਕਟ, ਇਹ ਹਿਡਨ ਬਹੁਤ ਹੈਗੇ ਨੇ ਜਿਨ੍ਹਾਂ ਕਰਕੇ ਮਤਲਬ ਇਹਦੀ ਲੁੱਟ ਚੱਲਦੀ ਪਈ ਹੈ।
ਸਟੰਟ ਦੀ ਗੱਲ ਕੀਤੀ ਤੁਹਾਡੇ ਵੱਲੋਂ, ਸਟੰਟ ਸਾਡੇ ਇੱਕ ਤੁਹਾਡੇ ਵੱਲੋਂ ਗੱਲ ਕੀਤੀ ਗਈ ਹੈ।
ਹਾਂਜੀ, ਸਟੰਟ ਵੀ। ਹਾਂਜੀ।
ਸਟੰਟ ਦੇ ਵਿੱਚ ਕਿੰਨੀ ਕੁ ਹੇਰਾਫੇਰੀ ਹੋ ਰਹੀ ਹੈ?
ਕਿੰਨੀ ਦੱਸਾਂ ਜੀ? ਸ਼ਰਮ ਆਉਂਦੀ ਹੈ ਦੱਸਣ ਲੱਗਿਆ। 5-6 ਹਜ਼ਾਰ ਦਾ ਸਟੰਟ ਲੱਖ ਲੱਖ, 1.5-1.5 ਲੱਖ ਰੁਪਈਏ ਦੇ ਵਿੱਚ ਮਤਲਬ ਪੈਂਦਾ ਪਿਆ। ਤੁਸੀਂ ਕਿੰਨਾ ਕੁ ਮਤਲਬ ਕਰ ਲੋਗੇ? ਤੁਸੀਂ ਆਮ ਹੋ, ਆਮ ਬੰਦਾ ਜਾਂਦਾ ਹੈ, ਕੋਈ ਵਾਕਫ ਜਾਂਦਾ ਹੈ, ਤੇ ਜੇ ਉਹ 50 ਰੁਪਏ ਦਾ ਪੱਤਾ ਹੈਗਾ, ਉਹ ਕਹਿੰਦਾ ਜੀ 40 ਦੇ ਦੇ। ਉਹ ਬੰਦਾ ਬੜਾ ਖੁਸ਼ ਹੁੰਦਾ, ਕਹਿੰਦਾ ਮੇਰੇ ਤੇ ਬੰਦਾ ਇੰਨਾ ਵਾਕਫ ਹੈ, ਉਹਨੇ ਮਤਲਬ ਇਹ 25% ਛੱਡ ਦਿੱਤਾ। ਲੇਕਿਨ ਐਕਚੁਅਲ ਜਿਹੜੀ ਉਹਦੀ ਕੀਮਤ ਹੈ, ਉਹ ਹੈਗੀ ਹੈ 5 ਰੁਪਈਏ, ਉਹ ਹੈਗੀ ਹੈ 7 ਰੁਪਈਏ। ਤੇ ਕਿੰਨੇ ਪਰਸੈਂਟ ਪ੍ਰੋਫਿਟ ਹੋ ਗਿਆ ਸੇਮ ਸਟੰਟ ਦਾ? ਇਹੋ ਹੀ ਅਸੀਂ ਉਪਕਰਨ ਕਹਿੰਦੇ ਆ। ਜੇ ਸਰਕਾਰ ਨੇ ਕੰਟਰੋਲ ਕੀਤਾ ਹੋਵੇ ਤੇ ਕਿਉਂ ਇਹ ਮਤਲਬ ਇੰਨੀ ਜ਼ਿਆਦਾ ਲੁੱਟ ਹੋਵੇ? ਸੋ ਅਸੀਂ ਇਹ ਮੁੱਦਾ ਜਿਹੜਾ ਹੈ, ਇਹ ਲੋਕਾਂ ਨਾਲ ਜੁੜਿਆ। ਅਸੀਂ ਇਹਦੇ ਤੇ ਪਹਿਰਾ ਪਿਛਲੇ 25 ਸਾਲ ਤੋਂ ਦੇ ਰਹੇ ਹਾਂ, ਲੇਕਿਨ ਸਰਕਾਰਾਂ ਅੰਨ੍ਹੀਆਂ ਬੋਲੀਆਂ ਨੇ, ਸਭ ਕੁਝ ਜਾਣਦੀਆਂ, ਕਿਉਂਕਿ ਉਸ ਇੰਡਸਟਰੀ ਦਾ ਵਿੱਚ ਬਹੁਤ ਵੱਡਾ ਹਿੱਸਾ ਇਹਨਾਂ ਨੇਤਾਵਾਂ ਦਾ, ਚਾਹੇ ਉਹ ਸੈਂਟਰਲ ਦੇ ਨੇ, ਚਾਹੇ ਇੱਥੇ ਦੇ ਨੇ। ਬੱਦੀ ਦੇ ਵਿੱਚ ਜਦੋਂ ਦੀ ਮਤਲਬ ਇਹ ਲੱਗੀਆਂ ਨੇ ਇੰਡਸਟਰੀ, ਉਹ ਮਤਲਬ ਜ਼ੋਨ ਫ੍ਰੀ ਸੀਗਾ ਔਰ ਉੱਥੇ ਜਾ ਕੇ ਉਹਨਾਂ ਨਾਲ ਮਿਲ ਕੇ ਦਵਾਈਆਂ ਸਿੱਧੀਆਂ ਆਪਣੀਆਂ ਲਿਆ ਕੇ ਤਿਆਰ ਕਰਕੇ ਦਿੱਤੀਆਂ ਜਾਂਦੀਆਂ ਨੇ। ਇਹ ਮਤਲਬ ਬੜਾ ਵੱਡਾ, ਜੇ ਇਹਦਾ ਇਨਵੈਸਟੀਗੇਟ ਕੀਤਾ ਜਾਏ ਤੇ ਲੋਕਾਂ ਦੇ ਲਈ ਬਹੁਤ ਵੱਡੀ ਰਾਹਤ ਹੋਏਗੀ। ਅਸੀਂ ਡਿਮਾਂਡ ਕਰਦੇ ਹਾਂ, ਹਿੰਦੁਸਤਾਨ ਦੇ ਮੈਡੀਕਲ ਸੇਲਜ਼ ਰਿਪਰੈਜ਼ੈਂਟੇਟਿਵ ਇਹ ਡਿਮਾਂਡ ਕਰਦੇ ਆ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਨੇ ਦਵਾਈਆਂ, ਕਈ ਦਵਾਈ ਲੈਣ ਤੋਂ ਬਿਨਾਂ ਹੀ ਵਿਚਾਰੇ ਮਰ ਜਾਂਦੇ ਆ। ਉਹ ਸਰਕਾਰਾਂ ਨੂੰ ਨਹੀਂ ਦਿਸਦਾ, ਜਾਣਾ ਕਿ ਸਰਕਾਰਾਂ ਜਿਹੜੀਆਂ ਅੰਨ੍ਹੀਆਂ ਬੋਲੀਆਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਵੀ ਆਪਣਾ ਇਹੀ ਮੁੱਦਾ ਲੈ ਕੇ ਚੱਲਿਆਂ ਨੂੰ, ਜੇ ਆਪਾਂ ਗੱਲ ਕਰੀਏ ਦਵਾਈਆਂ ਦੇ ਰੇਟ ਘਟਾਉਣ ਦੇ ਲੈ ਕੇ, ਜਾਂ ਤੁਹਾਡੇ ਨਾਲ ਹੋਰ ਲੋਕ ਜੁੜੇ ਨੇ ਜਾਂ ਨਹੀਂ ਜੁੜੇ?
ਸਾਡੇ ਨਾਲ ਆਮ ਲੋਕ, ਅਸੀਂ ਨੁੱਕੜ ਮੀਟਿੰਗਾਂ ਕਰਦੇ ਹਾਂ, ਅਸੀਂ ਜਿੱਥੇ ਵੀ ਬੈਠਦੇ ਹਾਂ ਉੱਥੇ ਲੋਕਾਂ ਨੂੰ ਦੱਸੀਦਾ। ਮੈਂ ਹੁਣੀ ਸਾਡੇ ਸਾਥੀ ਪੱਤਰਕਾਰ ਸੀ ਪੁਰਾਣੇ ਗਿੱਲਪੱਤੀ ਸਾਹਿਬ, ਉਹਨਾਂ ਨੇ ਇੱਕ ਪੱਤਾ ਲਿਆ, ਉਹ ਇੱਥੋਂ ਉਹਨਾਂ ਨੂੰ ਮਤਲਬ ਵੀ 147 ਰੁਪਏ ਦਾ ਮਿਲਿਆ। ਉਹ ਪੱਤਾ ਹੀ 30-35 ਰੁਪਏ ਦਾ, ਮੈਂ ਉਹਨਾਂ ਨੂੰ ਦੱਸਿਆ ਵੀ ਲੈ ਲਓ ਜਾ ਕੇ ਉੱਥੋਂ, ਉਹ ਮਤਲਬ ਵੀ ਉੱਥੋਂ ਮਿਲਦਾ। ਜਦੋਂ ਮੈਨੂੰ ਆਪ ਮੈਂ ਖਾਨਾ ਦਵਾਈ ਤੇ ਉਹ 87 ਰੁਪਏ ਦਾ ਮਾਰਕੀਟ ਚੋਂ ਮਿਲਦਾ ਤੇ ਮੈਨੂੰ ਉੱਥੋਂ 15 ਰੁਪਏ ਦਾ ਮਿਲਦਾ ਹੈ। ਤੇ ਫਿਰ ਮੈਂ ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ?
ਸਰਕਾਰਾਂ ਦਾ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਰੋਲ ਹੈ ਇਹਨਾਂ ਦੀ ਵੱਡੀ ਹੇਰਾਫੇਰੀ ਦੇ ਵਿੱਚ?
100% ਰੋਲ ਹੈ, ਕਿਉਂਕਿ ਉਹਨਾਂ ਦੇ ਜਿਹੜੇ ਨੇਤਾ ਨੇ, ਉਹਨਾਂ ਨੇ ਖੁਦ ਇੰਡਸਟਰੀਆਂ ਲਾਈਆਂ ਹੋਈਆਂ ਨੇ। ਉਹ ਕਿਵੇਂ ਆਪਣੇ ਪ੍ਰੋਫਿਟ ਨੂੰ ਮਤਲਬ ਵੀ ਉਹਦੇ ਤੇ ਮਤਲਬ ਰੋਕਣ ਦੇਣਗੇ? ਸੋ ਮੈਂ ਇਹ ਮਤਲਬ ਕਹਿਣਾ, ਇਹ ਮਿਲੀ ਜੁਲੀ ਸਾਰਾ ਕੁਝ ਮਤਲਬ ਵੀ ਨੰਗਾ ਚਿੱਟਾ ਹੈਗਾ, ਲੇਕਿਨ ਫਿਰ ਵੀ ਉਹਦੇ ਤੇ ਪਰਦੇ ਪਾਏ ਜਾਂਦੇ, ਕਿਉਂਕਿ ਉਹਨਾਂ ਦਾ ਆਪਣਾ ਫਾਇਦਾ ਹੈਗਾ। ਆਪਣੇ ਫਾਇਦੇ ਲਈ ਉਹ ਜਿਨ੍ਹਾਂ ਨੂੰ ਕਹਿੰਦੇ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ ਲੋਕਾਂ ਨੂੰ, ਜਿਨ੍ਹਾਂ ਨੇ ਜਿਤਾ ਕੇ ਭੇਜਿਆ ਹੁੰਦਾ ਹੈ, ਉਹ ਉਹਨਾਂ ਲੋਕਾਂ ਦੇ ਉੱਤੇ ਕੋਈ ਉਹਨਾਂ ਦਾ ਮਤਲਬ ਖਿਆਲ ਨਹੀਂ ਰੱਖ ਰਹੇ। ਇਹ ਪੂਰੀ ਲੁੱਟ ਹੈਗੀ।
ਬਿਲਕੁਲ ਜੀ, ਤੇ ਇਹ ਤੁਸੀਂ ਸਾਰੀਆਂ ਗੱਲਾਂ ਸੁਣੀਆਂ ਨੇ, ਕਿਸ ਤਰ੍ਹਾਂ ਦੀ ਲੁੱਟ ਦਵਾਈਆਂ ਦੇ ਵਿੱਚ ਹੋ ਰਹੀ ਹੈ। ਜਿਹੜੀ ਦਵਾਈ 15 ਰੁਪਏ ਦੀ ਹੈ, ਉਹ 150 ਦੀ ਮਿਲ ਰਹੀ ਹੈ। ਜਿਹੜੇ ਆਪਾਂ ਸਟੰਟ ਪੈਂਦਾ ਹੈ, ਉਹ 6 ਤੋਂ 7 ਹਜ਼ਾਰ ਦਾ ਵੀ ਇਹਨਾਂ ਨੇ ਦੱਸਿਆ ਕਿ ਹੈਗਾ, ਲੇਕਿਨ ਉਸ ਦਾ 1.5-1.5 ਲੱਖ ਰੁਪਏ ਲਿਆ ਜਾਂਦਾ ਹੈ। ਅਕਸਰ ਹੀ ਲੋਕਾਂ ਦੀ ਇਸ ਤਰ੍ਹਾਂ ਦੀ ਵੀ ਆਪਣਾ ਲੁੱਟ ਹੋ ਰਹੀ ਹੈ ਤੇ ਇਹਨਾਂ ਵੱਲੋਂ ਲਗਾਤਾਰ ਇਹਦੀ ਆਵਾਜ਼ ਉਠਾਈ ਜਾ ਰਹੀ ਹੈ।